ਜੇ ਤੇਰੀ ਮਾਂ ਦਾ ਦੁੱਧ ਪੀਤਾ ਤੂੰ ਬਣਾ ਕਾਂਗਰਸੀਏ ਦੇ ਪਰਚੇ ਅਸੀਂ ਅੰਦਰ ਜਾਵਾਂਗੇ ਤੇਰੇ ਕੋਲੋਂ 4 ਦਿਨ ਨਹੀਂ ਜੇਲ੍ਹ ਚ ਬੈਠਿਆ ਜਾਣਾ ਬਈ ਮਾਨਾਂ ਦਾ ਟੋਲਾ ਇਕੱਠਾ ਹੋਇਆ ਸਭ ਤੋਂ ਪਹਿਲਾਂ ਜੇ ਕੋਈ ਪਰਚਾ ਹੋਏਗਾ ਤੇ ਇਸ ਛੀਫ ਸੈਕਟਰੀ ਦੇ ਉੱਤੇ ਬਾਈ ਨੇਮ ਪਰਚਾ ਹੋਏਗਾ ਪੰਜਾਬ ਚ ਗੈਂਗਸਟਰ ਕਿੰਨੇ ਫਿਰਦੇ ਨੇ ਤੇਰਾ ਉਹਨਾਂ ਵੱਲ ਧਿਆਨ ਨਹੀਂ ਪ੍ਰੈਸ ਵਾਲੇ ਕਈ ਵਾਰਾ ਕਹਿਣ ਲੱਗ ਪੈਂਦੇ ਨੇ ਬਾਜਵਾਲ ਸਾਹਿਬ ਕਿ ਕਾਂਗਰਸ ਇਕੱਠੀ ਹੋਣੀ ਚਾਹੀਦੀ ਆ ਮੈਂ ਦੱਸ ਦੇਣਾ ਚਾਹੁੰਨਾ انیس سو اسی دون دڑے دو سکے تین دے مکمری سی سکے سردار دربارہ سے سردار گردیال سنگھ ڈرچند سنگھ براڑ سارے نے گی جیل سنگھ یہ سارے نے الیکشن لڑی سی او دے چھے وہ نہیں کیا کہ اسی کانگرس دا نقصان نہیں یہ تے ہوگی کانگرس کہ جی کوئی ایک کہے کہ میں مینو پہلا مکمت کرو جا آ کرو انگریس کا برکر برداشت نہیں کرے گا میں دس دینا کانگرس کانگریس کن کھول کے سنو تھو نہیں جنو کسی گلت فہمی ہے میں ان دسن لگا سردار بےت سنگھ ਤੇ ਸਰਦਾਰ ਗੁਰਦਸ਼ਨ ਸਿੰਘ ਨੱਬਾ ਇਹ ਵੱਖਰੇ ਗਰੁੱਪ ਚ ਹੁੰਦੇ ਸੀ ਸਰਦਾਰ ਦਰਬਾਰਾ ਸਿੰਘ ਦੇ ਬਰ ਖਿਲਾਫ ਜਦੋਂ ਮੁੱਖ ਮੰਤਰੀ ਸੀਗੇ ਤੇ ਮੇਰੇ ਇਫਾਜ਼ਤ ਐਸਜਨ ਸਿੰਘ ਜਨਾਲਾ ਤੇ ਡਾਕਟਰ ਕੇਵਲ ਕ੍ਰਿਸ਼ਨ ਇਹ ਸਾਰੇ ਇੱਕ ਗਰੁੱਪ ਚ ਹੁੰਦੇ ਸੀ ਪਰ ਜਿਸ ਵੇਲੇ ਕਲਪ ਖਤਮ ਹੋ ਜਾਂਦਾ ਸੀ ਕਾਂਗਰਸ ਖੜੀ ਹੁੰਦੀ ਸੀ ਜੇ ਅੱਤਵਾਦ ਆਇਆ ਖਤਮ ਕੀਤਾ ਅਤਵਾਦ ਤਾਂ ਖਤਮ ਹੋਇਆ ਜਦੋਂ ਕਾਂਗਰਸ ਇੱਕ ਮੋਟੋ ਕੇ ਇਸ ਅਤਵਾਦ ਦੇ ਬਰਖਲਾਫ ਲੜੇ ਅੱਜ ਕੋਈ ਇਹ ਗੱਲ ਕਵੇ ਕਿ ਸਰਦਾਰ ਬੈਂ ਸਿੰਘ ਬਾਰੇ ਸਰਦਾਰ ਬੈਂ ਸਿੰਘ ਨੇ ਆਪਣੀ ਸ਼ਹਾਦਤ ਦੇ ਕੇ ਪੰਜਾਬ ਨੂੰ ਸ਼ਾਂਤੀ ਦਿੱਤੀ ਭਾਜਪਾ ਵਾਲਿਓ ਨੋਟ ਕਰ ਲੋ ਤੁਹਾਡੇ ਕਰਕੇ ਪੰਜਾਬ 'ਚ ਸ਼ਾਂਤੀ ਨਹੀਂ ਆਈ ਇਹ ਕਾਂਗਰਸ ਦੀ ਸ਼ਹਾਦਤ ਕਰਕੇ ਕਾਂਗਰਸ ਇੱਥੇ ਸ਼ਾਂਤੀ ਆਈ ਆ ਹੁਣੇ ਹੀ ਗੁਰਕੀਰਤ ਕਹਿ ਕੇ ਗਿਆ ਕਹਿੰਦਾ ਹੱਥ ਉਹ ਸਮਰੋੜ ਕੇ ਨਾ ਉਹਨਾਂ ਦੇ ਹੱਥ ਚ ਫੜਾਵਾਂਗੇ ਆਪਾਂ ਪੁਸ਼ ਨੂੰ ਅੱਗੇ ਜਾਣ ਹੀ ਨਹੀਂ ਦੇਣਾ ਪਹਿਲਾਂ ਹੀ ਮਰੋੜ ਲੈਣੀ ਕਿ ਉਹਨਾਂ ਦੇ ਹੱਥ ਚ ਫੜਾ ਲੈਣੀ ਕਾ ਫੜ ਲਓ ਬੇਈਮਾਨਾਂ ਦਾ ਟੋਲਾ ਇਕੱਠਾ ਹੋਇਆ ਸਟੇਜ ਤੇ ਖਲੋ ਕੇ ਕਦੀ ਗੱਲਾਂ ਕਰੂਗਾ ਆ ਚੀਜ਼ ਆ ਉਹ ਮੁੱਖ ਮੰਤਰੀ ਆ ਡਾਂਗਰ ਪੰਜਾਬ ਚਲਾ ਜੇ ਤੇਰੀ ਮਾਂ ਦਾ ਦੁੱਧ ਪੀਤਾ ਤੂੰ ਬੜਾ ਕਾਂਗਰਸੀਏ ਦੇ ਪਰਚੇ ਅਸੀਂ ਅੰਦਰ ਜਾਵਾਂਗੇ ਕਦੀ ਕਹਿੰਦਾ ਇਹਦੀ ਫਾਈਲ ਪਈ ਆ ਕੱਢ ਕੇ ਫੜਾ ਉਹ ਕਾਦੇ ਲਈ ਰੱਖੀ ਆ ਫਾਈਲ ਤੇਰੇ ਕੋਲੋ 4 ਦਿਨ ਨਹੀਂ ਜੇਲ੍ਹ ਚ ਬੈਠਿਆ ਜਾਣਾ ਚੂਹੇ ਅੰਦਰ ਚੱਲੇ ਉਹ ਜੇਲ੍ਹ ਚ ਨਹੀਂ ਚੂਹੇ ਬੰਦ ਹੋਣੇ ਸਮਝ ਗਏ ਨਾ ਤੁਸੀਂ ਗੱਲਾ ਕਰਦਾ ਉਹ ਪੰਜਾਬ ਵੇਖ ਪੰਜਾਬ ਦੀ ਬਰਬਾਦੀ ਵੇਖ ਪੰਜਾਬ ਚ ਗੈਂਗਸਟਰ ਕਿੰਨੇ ਫਿਰਦੇ ਨੇ ਤੇਰਾ ਉਹਨਾਂ ਵੱਲ ਧਿਆਨ ਨਹੀਂ ਤੇਰਾ ਦਿੱਲੀ ਵਾਲਿਆਂ ਵੱਲ ਧਿਆਨ ਹੈ ਉਹਨਾਂ ਦੀ ਅਯਾਸ਼ੀ ਵੱਲ ਧਿਆਨ ਆ ਪ੍ਰਧਾਨ ਜੀ ਇੱਕ ਹੋਰ ਲੁੱਟਣ ਲੱਗੇ ਜੇ ਪੰਜਾਬ ਨੂੰ ਕੱਲ ਤੁਸੀਂ ਕਹਿੰਦਾ ਬੁਲਾਕਾਂ ਦੇ ਵਿੱਚ 4.5 ਲੱਖ ਦਾ ਬੰਦਾ ਰੱਖਾਂਗੇ ਇਹਦੇ ਅਗੇਂਸਟ ਖੜੇ ਹੋ ਜਾਓ ਧੀ ਵਾਲਾ ਜਿਵੇਂ ਅੰਗਰੇਜ਼ਾਂ ਨੇ ਪੰਜਾਬ ਲੁੱਟਿਆ ਸੀ ਹਿੰਦੁਸਤਾਨ ਲੁੱਟਿਆ ਸੀ ਆ ਦਿੱਲੀ ਦਾ ਪਘੋੜਾ ਉਥੋਂ ਕੱਢਿਆ ਇਹ ਪੰਜਾਬ ਨੂੰ ਲੁੱਟਣ ਲੱਗਾ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਤੁਸੀਂ ਇਹਨਾਂ ਦੇ ਕਹਿਣ ਤੇ ਗੰਡਾ ਦੇ ਰਹੇ ਹੋ ਕੋਲੋਂ ਮੂੰਹ ਨਾਲ ਨਹੀਂ ਖੁੱਲਣੀਆਂ ਇਸ ਵਾਰੀ ਬੈਠੀ ਸਾਰੀ ਲੀਡਰਸ਼ਿਪ ਤੁਹਾਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਪਹਿਲਾਂ ਇਹ ਕਰੀਏ ਕਿ ਜਿਹੜਾ ਅਫਸਰ دے گلت کام کرتا وہ سب تو پہلو پرچا ہو کے جیل تو اور دینا چاہیے لینڈ پولنگ پالیسی اے کنے کی اے پنجاب دے چیف سیکٹری نے دے گینسٹ بولو گے تے پنجاب بچے گا اے چیف سیکٹری جب سرکار آئی سب تو پہلے جب کوئی پرچا ہوئے گا تو ایس چیف سیکٹری تے بائی نیم پرچا ہوئے گا کہ تج پن... لگا ساجاڑ لگا سر ہوں گے انہوں نے میں اہلو پی صاحب کو بینتی کرنا چاہتا اسیمبلی چ بولے نہ ٹینڈر ہی نہیں لائے ਕਿ ਦਿੱਲੀ ਵਾਲਿਆਂ ਆਊਟਸੋਰਪ ਕੋਰਪੀਆ ਵਾਪਸ ਲੱਗੇ ਟੈਂਡਰ ਇਸ ਕਰਕੇ ਨਹੀਂ ਲੱਗੇ ਕਿ ਇਹਨਾਂ ਦੀ ਕਮਿਸ਼ਨ ਦੀ ਸੈਟਿੰਗ ਸਾਨੂੰ ਮੈਨੂੰ ਅੱਜ ਵੀ ਯਾਦ ਆ ਕਿ ਜੇ ਹਿੰਦੁਸਤਾਨ ਦੀ ਆਜ਼ਾਦੀ ਮਿਲੀ ਤੇ ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਸੀ ਉਹ ਪੰਜਾਬੀਆਂ ਸੀਗੀਆਂ 122 ਕੇ 23 ਫਾਂਸੀਆਂ ਲੱਗੀਆਂ ਉਹਦੇ ਚ 90 ਪੰਜਾਬੀ ਸੀਗੇ ਕੌਣ ਪੋਲ ਸਕਦਾ ਹਾਂ ਮੈਨੂੰ ਹੁਣੇ ਤੁਹਾਡੇ ਮਿਲ ਬੈਡ ਵਾਲੇ ਵੇਖ ਕੇ ਦੇ ਡਾਇਰੈਕਟਰ ਮਿਲ ਦੇਖਣ ਗਏ ਸੀ ਉਹ ਜੇਲ੍ਹ ਦੇ ਸੀਰ ਤਸੀਹਾ ਕਰ ਸੀ ਥਾਣੇ تسیح کا آم آدمی پارٹی نے بنا جے اے پولیس والے اے نوٹ کر لو اے مت خیال کرو کہ تھی سی... میٹنگ کیا سی کمیشن بٹھاوا گے کمیشن نہیں بیٹھے گا جیڑا پرچا گلت کر کی جائے گی بیاسی بنا کے ਯਾਰ ਜਿੰਨੂੰ ਮਰਜੀ ਇਹ ਕੰਡਾ ਰਾਜ ਆ ਇਹ ਲੋਕ ਰਾਜ ਆ ਇਹ ਪੁਲਿਸ ਨੂੰ ਸਾਡੇ ਕੋਲ ਟੈਕਸ ਲਾ ਕੇ ਇਹਨਾਂ ਦੀ ਪੱਗਾਂ ਨਾ ਲਾਓ ਇਹ ਲੁੱਟਣ ਵਾਲਿਆਂ ਦਾ ਧਿਆਨ ਕਰੋ ਜਿਹੜੇ ਲੁੱਟ ਕੇ ਪੰਜਾਬ ਨੂੰ ਖਾ ਰਹੇ ਨੇ ਧਿਆਨ ਕਰੋ ਕੰਡਾ ਸ੍ਰੀ ਕਿਉਂ ਨਹੀਂ ਪੰਜਾਬ ਚ ਆ ਰਹੀ ਤੁਹਾਡੇ ਮੁੱਖ ਮੰਤਰੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਲੁਧਿਆਣੇ ਦੇ ਵਿੱਚ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ 15000 ਕਰੋੜ ਦੀ ਇੰਡਸਟਰੀ ਲੈ ਕੇ ਚਲਾ ਗਿਆ ਮੱਧ ਪ੍ਰਦੇਸ਼ ਦੇ ਵਿੱਚ ਤੇ ਤੇਰੇ ਕੋਲ ਤੇ 15 ਰੁਪਏ ਦੀ ਨਹੀਂ ਲੱਗ ਰਹੀ ਤੈਨੂੰ ਸਾਰਾ ਦਿਨ ਮਜ਼ਾਕ ਕਰਨੇ ਜਾਂ ਲੋਕਾਂ ਉੱਤੇ ਗਲਤ ਤਾਨੇ ਕੱਸ਼ਣੇ ਉਹ ਛੱਡ ਇਹ ਕਹਿਣਾ ਚਾਹੁੰਦਾ ਅੱਜ ਜਿਸ ਸ਼ਹੀਦ ਦੀ ertid ਤੇ ਖੜੇ ਹੋਏ ਆ ਇਥੋਂ ਪ੍ਰਣ ਕਰੀਏ ਖੁਰਾਕ ਖੋਜ ਮਟਾ ਦੇਣਾ ਦੁਬਾਰਾ ਕੋਈ ਜੁਰਤ ਨਾ ਕਰ ਸਕੇ ਪੰਜਾਬ ਨੂੰ ਲੂਟਣ ਲਈ ਤੂੰ ਗੁਰਕੀ ਦੇ ਸੌਨ ਦੀ ਗੱਲ ਕਰਦਾ ਛੱਡ ਪਰ ਇਹੋ ਜਿਹੇ ਨਾਂ ਹੀ ਨਹੀਂ ਲਈਦੇ ਇਹਦੇ ਪਤਾ ਨਹੀਂ ਬਰਸਾਟਾ ਅੱਥੇ ਵੜ ਜਾਣੇ ਨੂੰ ਇਹ ਲੱਭਣੇ ਹੀ ਨਹੀਂ ਤੁਸੀਂ ਵੇਖਿਓ ਇਲੈਕਸ਼ਨ ਆਉਣ ਦਿਓ ਬਾਜਵਾ ਸਾਹਿਬ ਤੁਸੀਂ 32 ਕਹਿੰਦੇ ਹੋ ਇਹ ਤੁਹਾਨੂੰ 92 ਚ ਕੋਈ ਨਹੀਂ ਲੱਭਣਾ ਇਹਨਾਂ ਦੇ ਇਲੈਕਸ਼ਨ ਹੀ ਨਹੀਂ ਲੜਦੀ ਉਹ ਲੋਕਾਂ ਨੇ ਪਿੰਡਾਂ ਦੇ ਬਾਹਰ ਡਾਂਗਾਂ ਲੈ ਕੇ ਖਲੋਤੇ ਹੋਣਾ ਕਿਹਾ ਤੁਹਾਡਾ ਸਵਾਗਤ ਕਰੀਏ ਖਲੋਣਾ ਕਿ ਨਹੀਂ ਖਲੋਣਾ ਇਹ ਇਹ ਹੁਣ ਜਿਹੜਾ ਗੱਲਾਂ ਕਰਦਾ ਇਹਨੂੰ ਕਿਹਣਾ ਚੋਣਾ ਕਿ ਐਤ ਕੀ ਜਦੋਂ ਇਲੈਕਸ਼ਨ ਆਏਗੀ ਵਿਦਰੋਹ ਹੋਏਗਾ ਤੇਰੀ ਬੇਈਮਾਨੀ ਤੇ ਤੇਰੀ ਜ਼ੁਬਾਨ ਦੇ ਅਗੇਂਸਟ ਲੋਕ ਵਿਦਰੋਹ ਕਰਨਗੇ ਤਗੜੇ ਹੋਵੋ ਕਾਂਗਰਸ ਦਾ ਵਰਕਰ ਹਮੇਸ਼ਾ ਤਗੜਾ ਹੁੰਦਾ ਕਾਂਗਰਸ ਦੇ ਵਰਕਰ ਚ ਕਦੀ ਕਬੀ ਨਹੀਂ ਹੋਈ ਜੇ ਕਦੇ ਪਿੱਠ ਦਿੱਤੀਆ ਤੂੰ ਅਸੀਂ ਦਿੱਤੀ ਹੋਏਗੇ ਤੁਸੀਂ ਕਦੀ ਨਹੀਂ ਦਿੱਤੀ دلو صاحب آپ کا بہت بڑا رول ہے جو ہائی کمانڈ ہے نا وہی لائن پر لاتی ہے جو بگڑے ہوئے لیڈر ہوتے ہیں کوئی کہہ دینا دا مدونی بلایا جب شہیدان ہر بندے آکے نت مستق ہونا پہے گا کون پول سکتا جلیاں وڑے باغ نو ਕੌਣ ਪੁੱਲ ਸਕਦਾ ਮੈਂ ਕਹਿਣਾ ਚਾਹਨਾ ਅਕਾਲੀ ਦਲ ਨੂੰ ਮੇਰੇ ਪਿੰਡ ਤੋਂ ਤਰੋ ਵਾਲੀ ਤੋਂ ਜਥਾ ਚੱਲਿਆ ਸੀ ਸਰਦਾਰ ਲక్ష్మణ ਸਿੰਘ ਦੀ ਗ੍ਰੈਂਡ ਮਾਈਚ 125 ਬੰਦੇ ਉੱਥੇ ਨਰੈਣੂ ਮਹੰਤ ਨੇ ਸ਼ਹੀਦ ਕਰ ਦਿੱਤੇ 26 ਟੋਕਰੇ ਉੱਥੋਂ ਹੱਡੀਆਂ ਦੇ ਨਿਕਲੇ ਸੀ ਤੇ ਸਰਦਾਰ ਲక్ష్మణ ਸਿੰਘ ਨੂੰ ਜਿੰਦਾ ਝੰਡਾ ਬਣ ਕੇ ਸਾੜਿਆ ਸੀ ਪੁੱਠਾ ਕਰਕੇ ਸਾੜਿਆ ਇਨੋਂ ਮੈਂ ਕਹਿਣਾ ਚਾਹੁੰਦਾ ਸੁਪੀਰ ਬਾਦਲ ਨੂੰ ਤੇਰੇ ਕਰਕੇ ਨਹੀਂ ਬਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਖਰ ਕੌਮ ਦਾ ਖਤਾਬ ਤੇ ਧਰੋਵਾਲੀ ਚ ਅੱਜ ਤੱਕ ਸਰਦਾਰ ਲక్ష్మణ ਸਿੰਘ ਦੇ ਨਾਂ ਤੇ ਪੰਜਾਬ ਸਰਕਾਰ ਦੇ ਉਸ ਵੇਲੇ ਦੇ ਮੁੱਖ ਮੰਤਰੀ ਜਿਹੜਾ 5 ਸਾਲ ਰਿਹਾ ਫਖਰ ਕੌਮ ਦੀ ਮੈਂ ਗੱਲ ਕਰਦਾ ਉਹਦੇ ਕੋਲ ਤੇ ਵਾਪਸ ਲੈ ਲਿਆ ਮੈਂ ਦੇ ਵਿੱਚ ਜਦੋਂ ਬਾਦਲ ਮੁੱਖ ਮੰਤਰੀ ਸੀ 2012 ਚ ਉਹਦੇ ਬਾਅਦ ਕੋਟੋ ਲਈ ਗਈ ਆਕਾਲੀ ਦਲ ਤੇ ਹੋ ਗਿਆ ਜੇ ਖਤਮ